ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਏ ਗਏ- ਆਏ ਹੋਏ ਮੁੱਖ ਮਹਿਮਾਨਾਂ ਨੂੰ ਮੇਰਾ ਜੀ ਆਇਆਂ ਨੂੰ ਔਰ ਪਿੰਡ ਦੇ ਲੋਕ ਜਿਹੜੇ ਇੱਥੇ ਆਏ ਨੇ ਅੱਜ ਦੀ ਜਨਤਕ ਸੁਣਵਾਈ 'ਚ, ਇਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਜਨਤਕ ਸੁਣਵਾਈ ਪਬਲਿਕ ਹੀਅਰਿੰਗ ਨਾਨ ਨਾਨਗਰਾ ਕਲਮੋਟ ਲਈ। ਇਹ ਜਿਹੜਾ ਸਾਈਟ ਹੈਗੀ, ਇਹਦਾ ਜਿਹੜਾ ਟੋਟਲ ਏਰੀਆ ਹੈਗਾ, ਉਹ ਅਸੀਂ ਪ੍ਰਸਤਾਵ ਕੀਤਾ ਗਿਆ, ਉਹ ਟੋਟਲ ਏਰੀਆ ਹੈਗਾ ਤੇਰਾਂ ਪੁਆਇੰਟ ਸੱਤ ਛੇ ਹੈਕਟੇਅਰ, ਜਿਹਨੂੰ ਅ, ਤਕਰੀਬਨ ਚੌਂਤੀ ਏਕੜ ਆਪਾਂ ਕਵਾਂਗੇ। ਔਰ ਇਹਦੇ 'ਚ ਜਿਹੜਾ ਖੱਡ ਦਾ ਏਰੀਆ ਹੈਗਾ, ਉਹ ਤਕਰੀਬਨ ਹੈਗਾ ਅ, ਬਾਰਾਂ ਪੁਆਇੰਟ ਅੱਠ ਅੱਠ ਹੈਕਟੇਅਰ, ਜਿਹੜਾ ਕਿ ਤਕਰੀਬਨ ਇਕੱਤੀ ਏਕੜ ਦੇ ਕਰੀਬ ਜਿਹੜਾ ਟੋਟਲ ਏਰੀਆ ਸਾਡਾ ਬਣਦਾ ਹੈਗਾ। ਇਹਦੇ 'ਚ ਜਿਹੜਾ ਟੋਟਲ ਰਿਕਵਰੇਬਲ ਮਾਈਨੇਬਲ ਰਿਜ਼ਰਵ ਹੋਏਗਾ, ਉਹ ਸੱਠ ਪ੍ਰਤੀ- ਪ- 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 ਪ੍ਰਤੀਸ਼ਤ ਹੋਏਗਾ, ਜਿਹੜਾ ਕਿ ਆਪਣੇ ਟੋਟਲ ਅਸੀਂ ਇਹਦੇ ਚੋਂ ਕੱਢ ਸਕਦੇ ਹਾਂ ਟੋਟਲ ਸੈਂਡ ਚੋਂ। ਟੋਟਲ ਜਿਹੜਾ ਮਾਈਨਿੰਗ ਕੁਆਂਟੀਟੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਟੋਟਲ ਜਿਹੜਾ ਆਪਾਂ ਰੇਤਾ ਐਕਸਟ੍ਰੈਕਟ ਕਰਨਾ ਹੈਗਾ, ਕੱਢਣਾ ਹੈਗਾ, ਉਹ ਹੈਗਾ ਤਕਰੀਬਨ ਤਿੰਨ ਲੱਖ ਸੱਤਰ ਹਜ਼ਾਰ ਨੌ ਸੌ ਦੇ ਕਰੀਬ ਹੈਗਾ, ਜਿਹੜਾ ਕਿ ਤਿੰਨ ਸਾਲ ਲਈ ਪ੍ਰਪੋਜ਼ ਹੈਗਾ। ਔਰ ਹਰ ਸਾਲ ਕਮ ਸੇ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਜਿਹੜਾ ਹੈਗਾ, ਉਹ ਅਸੀਂ ਰੇਤਾ ਉਹਦੇ ਚੋਂ ਐਕਸਕੇਵੇਟ ਕਰਨਾ ਹੈਗਾ। ਇਹਦੇ ਚ ਜਿਹੜੀ ਟੋਟਲ ਮੈਨ ਪਾਵਰ ਹੈਗੀ ਜਾਂ ਮਨੁੱਖ ਸ਼ਕਤੀ ਦੀ ਲੋੜ ਹੈ, ਤਕਰੀਬਨ ਚਾਲੀ ਲੇਬਰ ਵਰਕ ਦੀ ਅਸੀਂ ਪ੍ਰਪੋਜ਼ ਕੀਤੀ ਹੈ, ਜਿਹਦੇ ਚ ਇੱਕ ਇਹੀ ਗੱਲ ਹੈਗੀ ਕਿ ਜਿਹੜੇ ਪਿੰਡ ਦੇ ਆਸ-ਪਾਸ ਦੇ ਲੋਕ ਹੈ, ਉਹਨਾਂ ਨੂੰ ਕੰਮ ਦਿੱਤਾ ਜਾਏਗਾ ਔਰ ਜਿਹੜਾ ਅਹ, ਉਹ ਜਿਹੜਾ ਕੰਮ ਹੈ, ਉਹ ਸਿਰਫ ਉਹਨਾਂ ਨੂੰ ਹੀ ਦਿੱਤਾ ਜਾਏਗਾ, ਹੋਰ ਕੁਝ ਨਹੀਂ ਉਹਦੇ ਚ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰੋਜੈਕਟ ਦੇ ਬਾਰੇ ਦੱਸਣਾ ਚਾਹਾਂਗੀ ਕਿ ਇਹ ਜਿਹੜੀ ਲੀਜ਼ ਹੈਗੀ ਹੈ, ਇਹ ਮਿਆਦ ਫਿਲਹਾਲ ਤਿੰਨ ਸਾਲ ਲਈ ਪ੍ਰਪੋਜ਼ ਕੀਤੀ ਗਈ ਹੈ ਔਰ ਇਹਦੇ 'ਚ ਜਿਹੜਾ ਮਾਈਨਿੰਗ ਦਾ ਤਰੀਕਾ ਹੈਗਾ, ਉਹ ਹੈਗਾ ਅਰਧ ਮੈਕਨਾਈਜ਼ਡ ਜਾਂ ਅਰਧ ਮਸ਼ੀਨੀ ਤਰੀਕੇ ਨਾਲ, ਬਿਨਾਂ ਡਰਿਲਿੰਗ। ਜਿਵੇਂ ਮਸਾਲੇ ਵਗੈਰਾ ਪਾਉਂਦੇ ਹਾਂ ਆਪਾਂ, ਉਹਨਾਂ ਡਰਿਲਿੰਗ ਜਾਂ ਬਲਾਸਟਿੰਗ ਕਰਦੇ ਹਾਂ, ਉਹਦੇ ਨਾਲ ਨਹੀਂ ਹੋਏਗਾ, ਸਿਰਫ ਅਰਧ ਮਸ਼ੀਨੀ ਤਰੀਕੇ ਨਾਲ ਕੀਤਾ ਜਾਏਗਾ। ਜਿਹੜੀ ਅਹ, ਜ਼ੋਰ ਦੇਣ ਵਾਲੀ ਗੱਲ ਹੈਗੀ ਹੈ, ਉਹ ਇਹ ਹੈਗੀ ਹੈ ਕਿ ਇਹਦੀ ਜਿਹੜੀ ਖੁਦਾਈ ਹੈ, ਉਹ ਇੱਕ ਮੀਟਰ ਮੋਟਾਈ ਦੇ ਟੁਕੜਿਆਂ ਵਿੱਚ ਕਮ ਸੇ ਕ- ਅਹ ਜਿਹੜੀ ਮੈਕਸਿਮਮ ਜਿਹੜੀ ਹੈਗੀ, ਉਹ ਸੱਤ ਫੁੱਟ ਤੱਕ ਕਰ- ਕੀਤੀ ਜਾਏਗੀ, ਅਰਾਊਂਡ ਦੋ ਦੋ ਪੁਆਇੰਟ ਅੱਠ ਜ਼ੀਰੋ ਮੀਟਰ ਤੱਕ ਕੀਤੀ ਜਾਏਗੀ, ਜਿਹੜੀ ਕਿ ਆਪਾਂ ਪੰਤਾਲੀ ਡਿਗਰੀ ਦੇ ਸਲੋਪ ਦੇ ਨਾਲ ਜਾਂ ਢਲਾਨ ਦੇ ਨਾਲ ਆਪਾਂ ਖੁ- ਖੁਦਾਈ ਕਰਦੇ ਹਾਂ, ਉਹਦੇ ਹਿਸਾਬ ਨਾਲ ਆਪਾਂ ਉਹਨੂੰ ਡੂੰਘਾਈ ਜਿਹੜੀ ਆ, ਉਹ ਸੱਤ ਫੁੱਟ, ਜ਼ਿਆਦਾ ਤੋਂ ਜ਼ਿਆਦਾ ਸੱਤ ਫੁੱਟ ਤੱਕ ਉਹਨਾਂ ਨੂੰ ਖੁ- ਅਹ ਡੂੰਘਾਈ ਕੀਤੀ ਜਾਏਗੀ ਜਾਂ ਡੈਪਥ ਉਹਦੀ ਮੇਜਰ ਕੀਤੀ ਜਾਏਗੀ। ਉਸ ਤੋਂ ਜ਼ਿਆਦਾ ਇਹ ਨਹੀਂ ਖੱਡ ਜਿਹੜੀ ਉਹ ਚੱਲੀ ਜਾਏਗੀ। ਇਹ 'ਚ ਮਾਈਨਿੰਗ ਜਿਹੜਾ ਤਰੀਕਾ ਹੈਗਾ ਜਾਂ ਮਾਈਨਿੰਗ ਜਿਹੜੀ ਹੈਗੀ ਹੈ, ਸਿਰਫ ਗਰਮੀਆਂ ਵਿੱਚ ਹੀ ਕੀਤੀ ਜਾਏਗੀ, ਭਾਵ ਜਿਹੜਾ ਕਿ ਇੱਕ ਅਪ੍ਰੈਲ ਤੋਂ ਲੈ ਕੇ ਅ, ਤੀਹ ਜੂਨ ਤੱਕ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਅਤੇ ਸਰਦੀਆਂ ਵਿੱਚ ਇੱਕ ਅਕਤੂਬਰ ਤੋਂ ਲੈ ਕੇ ਅ, ਇਕੱਤੀ ਮਾਰਚ ਨੂੰ ਸਵੇਰੇ ਅ, ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਕੀਤੀ ਜਾਏਗੀ। ਤਕਰੀਬਨ ਦੋ ਸੌ ਸੱਤਰ ਦਿਨ ਸਾਲ ਦੇ ਬਣਦੇ ਆ, ਜਿਹਦੇ ਚ ਮਾਈਨਿੰਗ ਪ੍ਰਕਿਰਿਆ ਸਾਡੀ ਗਤੀਵਿਧੀ ਵਿੱਚ ਰਹੇਗੀ। ਇਸ ਤੋਂ ਬਾਅਦ ਮੈਂ ਦੱਸਣਾ ਜ਼ਰੂਰੀ ਚਾ- ਚਾਹੁੰਦੀ ਹਾਂ ਕਿ ਜੋ ਕੋਈ ਵੀ ਮਾਈਨਿੰਗ ਸਾਈਟ ਜਾਂ ਖੱਡ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਦੀ ਬੇਸਲਾਈਨ ਸਟੱਡੀ ਕਰਦੇ ਹਾਂ। ਬੇਸਲਾਈਨ ਸਟੱਡੀ ਤਿੰਨ ਮਹੀਨਿਆਂ ਦੀ ਹੁੰਦੀ ਹੈ, ਜਿਹਦੇ 'ਚ ਅਸੀਂ ਹਵਾ ਦੀ ਗੁਣਵੱਤਾ ਚੈੱਕ ਕਰਦੇ ਹਾਂ, ਪਾਣੀ ਦਾ ਸਟੇਟਸ ਚੈੱਕ ਕਰਦੇ ਹਾਂ, ਸੋਇਲ ਦੀ ਅਹ, ਜਿਹੜੀ ਮਿੱਟੀ ਦੀ ਜਿਹੜੀ ਕੁਆਲਿਟੀ ਹੈਗੀ ਹੈ ਜਾਂ ਗੁਣਵੱਤਾ ਹੈਗੀ ਹੈ, ਉਹਨੂੰ ਚੈੱਕ ਕਰਦੇ ਹਾਂ। ਉਸ ਤੋਂ ਬਾਅਦ ਸਾਨੂੰ ਵੀ ਪਤਾ ਕਿ ਕੋਈ ਵੀ ਖੱਡ ਸ਼ੁਰੂ ਕਰਾਂਗੇ ਤੇ ਵਾਤਾਵਰਣ ਤੇ ਇਹਦਾ ਪ੍ਰਭਾਵ ਜ਼ਰੂਰ ਪਏਗਾ। ਉਸ ਪ੍ਰਭਾਵ ਨੂੰ ਕੰਟਰੋਲ ਕਰਨ ਲਈ, ਉਹਨਾਂ ਗਤੀਵਿਧੀਆਂ ਨੂੰ ਕੰਟਰੋਲ ਕਰਨ ਲਈ ਅਸੀਂ ਕੁਝ ਚੀਜ਼ਾਂ ਨੇ ਜਿਹੜੀਆਂ ਕਿ ਮਾਈਨਿੰਗ ਸਾਈਟ ਸ਼ੁਰੂ ਕਰਨ ਵਾਲੇ ਜਾਂ ਖੱਡ ਕ- ਸ਼ੁਰੂ ਕਰਨ ਵਾਲੇ ਪ੍ਰੋਜੈਕਟ ਪ੍ਰੋਪੋਨੈਂਟ ਹੁੰਦੇ, ਉਹਨਾਂ ਨੂੰ ਕੰਡੀਸ਼ਨ ਲਾਈਆਂ ਹੁੰਦੀਆਂ ਕਿ ਆਹ ਵਾਲੀ ਕੰਡੀਸ਼ਨ ਦੇ ਅੰਦਰ ਹੀ ਤੁਸੀਂ ਮਾਈਨਿੰਗ ਸਾਈਟ ਜਾਂ ਖੱਡ ਸ਼ੁਰੂ ਕਰ ਸਕਦੇ ਹੋ। ਜਿਵੇਂ ਕਿ ਹਵਾ ਦੀ ਗੁਣਵੱਤਾ ਦੇ- ਅ, ਬਣਾਏ ਰੱਖਣ ਲਈ ਮਾਈਨਿੰਗ ਆਪਰੇਸ਼ਨ, ਲੋਡਿੰਗ ਅਤੇ ਆਵਾਜਾਈ ਦੇ ਕੰਮ ਹਵਾ ਦੀ ਗੁਣਵੱਤਾ ਵਿੱਚ ਵਿਗਾੜ ਸਕਦੇ ਨੇ। ਰੇਤ ਦੀ ਖਣਨ ਲਈ ਅਰਧ ਮਸ਼ੀਨੀ ਮਾਈਨਿੰਗ ਵਿਧੀ ਵ- ਵਰਤੀ ਜਾਏਗੀ ਅਤੇ ਲੋਡ ਕੀਤੇ ਗਏ ਵਾਹਨਾਂ ਨੂੰ ਅ, ਜਦ ਵੀ ਕੋਈ ਅ, ਜਾਏਗਾ ਵਾਹਨ ਜਿੱਥੇ ਅ, ਰੇਤਾ ਵਗੈਰਾ ਹੋਏਗਾ, ਉਹਨੂੰ ਤਰਪਾਲ ਨਾਲ ਢੱਕ ਕੇ ਉਹਦੀ ਮੂਵਮੈਂਟ ਕੀਤੀ ਜਾਏਗੀ। ਦੂਜੀ ਗੱਲ ਹੈ ਕਿ ਪੀਯੂਸੀ ਪ੍ਰਮਾਣਿਤ ਵਾਹਨਾਂ ਦੀ ਵਰਤੋਂ ਕੀਤੀ ਜਾਏਗੀ। ਓਵਰਲੋਡਿੰਗ ਤੋਂ ਬਚਿਆ ਜਾਏਗਾ। ਜਿਹੜੇ ਵੇ ਬ੍ਰਿਜ ਲੱਗੇ ਹੁੰਦੇ ਆ, ਉਹਦੇ ਨਾਲ ਪੂਰੀ ਚੈੱਕ ਕੀਤਾ ਜਾਏਗਾ ਕਿ ਹਾਂ ਬਈ ਕਿੰਨਾ ਭਾਰ ਜਿਹੜਾ ਉਹ ਅ, ਟਰ- ਟਰੱਕ, ਟਰਾਲੀ ਜਿਹੜੇ ਟਿੱਪਰ ਹੈ ਉਹ ਲੈ ਕੇ ਜਾ ਰਹੇ ਨੇ, ਐਂਡ ਉਸ ਤੋਂ ਬਾਅਦ ਹੀ ਉਹਨਾਂ ਨੂੰ ਅੱਗੇ ਪਰਮਿਸ਼ਨ ਮਿਲੇਗੀ। ਸਮੇਂ-ਸਮੇਂ ਤੇ ਜਿਹੜਾ ਗੁਣਵੱਤਾ ਦੀ ਜਿਹੜੀ ਨਿਗਰਾਨੀ ਕੀਤੀ ਜਾਏਗੀ। ਇਹ ਪ੍ਰੋਜੈਕਟ ਪ੍ਰੋਪੋਨੈਂਟ ਨੂੰ ਜਾਂ ਐਕਸੀਅਨ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਜਾਣਗੀਆਂ ਕਿ ਹਰ ਛੇ ਮਹੀਨੇ ਬਾਅਦ ਤੁਸੀਂ ਇੱਥੋਂ ਦੇ ਅਹ, ਜਿਹੜੀ ਹਵਾ ਦੀ ਗੁਣਵੱਤਾ ਇਹਨਾਂ ਦੀ ਚੈਕਿੰਗ ਕਰਾਣੀ ਕਰਾਣੀ ਹੈਗੀ ਹੈ। ਉਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਖੇਤਰ ਨੇ, ਇੱਥੇ ਪੌਦੇ ਲਗਾਏ ਜਾਣਗੇ ਤਾਂ ਕਿ ਜਿਹੜੀ ਹਵਾ ਦੀ ਗੁਣਵੱਤਾ ਹੈਗੀ ਆ ਉਹਨੂੰ ਬਣਾਇਆ ਜਾ ਸਕੇ। ਉਸ ਤੋਂ ਬਾਅਦ ਭੂਮੀ ਵਰਤੋਂ, ਅਹ, ਰੇਤ ਦੀ ਖੁਦਾਈ ਦੀਆਂ ਗਤੀਵਿਧੀਆਂ ਦੇ ਨਤੀਜੇ ਵਜੋਂ ਸੜਕ ਦੇ ਜਿਹੜੇ ਨੈਟਵਰਕ ਅਤੇ ਮਾਈਨਿੰਗ ਗਤੀਵਿਧੀਆਂ ਕਾਰਨ ਸਤਹ ਥੋੜੀ ਜਿਹੀ ਘਟਦੀ ਹੈ, ਉਹਨੂੰ ਬਣਾਏ ਰੱਖਣ ਲਈ ਜਿਹੜਾ ਸੜਕ ਨੂੰ ਉਹ ਚੰਗੀ ਹਾਲਤ 'ਚ ਰੱਖਿਆ ਜਾਏਗਾ। ਆਵਾਜਾਈ ਦਾ ਰੂਟ ਜਿਹੜਾ ਹੈ ਉਹ ਨਿਯਮਿਤ ਕੀਤਾ ਜਾਏਗਾ। ਰੇਤ ਅਹ, ਤੇ ਪ- ਜ਼ਮੀਨ ਜ਼ਮੀਨੀ ਪਾਣੀ ਦੇ ਜਾਂ ਭੂਮੀਗਤ ਪਾਣੀ ਦੇ ਪੱਧਰ ਤੋਂ ਹੇਠਾਂ ਮਾਈਨਿੰਗ ਨਹੀਂ ਕੀਤੀ ਜਾਏਗੀ। ਇਹ ਜਿਹੜੀ ਡੈਪਥ ਹੈਗੀ ਇਸੇ ਕਰਕੇ ਡਿਸਾਈਡ ਕੀਤੀ ਗਈ ਹੈ, ਜਿਹੜਾ ਸੱਤ ਫੁੱਟ ਤੱਕ ਅਸੀਂ ਰੱਖਿਆ ਕਿ ਹਾਂ ਬਈ ਜਿਹੜੀ ਡੂੰਘਾਈ ਉਹ ਸੱਤ ਫੁੱਟ ਤੱਕ ਹੈਗੀ, ਉਹ ਇਸੇ ਕਰਕੇ ਹੈ ਕਿ ਜਿਹੜਾ ਭੂਮੀਗਤ ਪਾਣੀ ਹੈ ਜਾਂ ਜ਼ਮੀਨੀ ਪਾਣੀ ਹੈਗਾ, ਇਹਨਾਂ ਦੇ ਪੱਧਰਾਂ ਤੋਂ ਥੱਲੇ ਹ- ਜਿਹੜੀ ਮਾਈਨਿੰਗ ਹੈ ਉਹ ਨਹੀਂ ਕੀਤੀ ਜਾਏਗੀ। ਉਸ ਬਾਅਦ ਸ਼ੋਰ ਦੇ ਪੱਧਰਾਂ ਨੂੰ ਘਟਾਉਣ ਦੇ ਲਈ ਅਸੀਂ ਕੀ ਕਰਾਂਗੇ ਕਿ ਪ- ਵਾਹਨਾਂ ਦੇ ਜਿਹੜੇ ਡੀਜ਼ਲ ਇੰਜਨ ਹੈ ਉਹਨਾਂ ਨੂੰ ਢੁਕਵੇਂ ਸਾਇਲੈਂਸਰ ਦਿੱਤੇ ਜਾਣਗੇ, ਪੀਯੂਸੀ ਪ੍ਰਮਾਣਿਤ ਜਿਹੜੇ ਵਾਹਨ ਹੈ ਉਹ ਉਪਯੋਗ ਕੀਤੇ ਜਾਣਗੇ ਅਤੇ ਪਿੰਡ ਦੇ ਖੇਤਰ ਵਿੱਚ ਪ੍ਰੈਸ਼ਰ ਹੌਰਨਾਂ ਦੀ ਜਿਹੜੀ ਵਰਤੋਂ ਹੈ ਉਹ ਬਿਲਕੁਲ ਘੱਟ ਕੀਤੀ, ਬਿਲਕੁਲ ਨਹੀਂ ਕੀਤੀ ਜਾਏਗੀ ਔਰ ਜਿਹੜੀ ਉਹਨਾਂ ਦੀ ਸਪੀਡ ਲਿਮਿਟ ਹੈਗੀ ਹੈ ਉਹ ਦਸ ਕਿਲੋਮੀਟਰ ਪਰ ਆਰ ਦੇ ਹਿਸਾਬ ਨਾਲ ਉਹਨਾਂ ਜਿਹੜੇ ਵਹੀਕਲਸ ਨੇ ਜਾਂ ਜਿਹੜੇ ਵੀ ਵਾਹਨ ਹੈਗੇ ਉਹਨਾਂ ਦੀ ਸਪੀਡ ਲਿਮਿਟ ਲਾਈ ਜਾਏਗੀ। ਉਸ ਤੋਂ ਬਾਅਦ ਮੈਂ ਇਹ ਦੱਸਣਾ ਚਾਹਾਂਗੀ ਕਿ ਸਮਾਜਿਕ ਆਰਥਿਕ ਪ੍ਰੋਫਾਈਲ ਲਈ ਇਹ ਪ੍ਰੋਜੈਕਟ ਜਿਹੜਾ ਹੈਗਾ ਬਹੁਤ ਵਧੀਆ ਹੈਗਾ, ਸਾਡੇ ਅ, ਪਿੰਡ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਔਰ ਅਗਰ ਇਹ ਖੱਡ ਚੱਲਦੀ ਹੈ ਤੇ ਆਬਵੀਅਸ ਹੈ ਕਿ ਸਾਡੇ ਪਿੰਡ ਦੇ ਰੈਵਨਿਊ ਵਧੇਗਾ, ਸਟੇਟ ਦਾ ਰੈਵਨਿਊ ਵਧੇਗਾ ਔਰ ਇਹ ਪ੍ਰੋਜੈਕਟ ਚੱਲਣਾ ਹੀ ਅੱਜ ਕੱਲ੍ਹ ਜਿਹੜੀ ਰੇਤ ਦੀ ਇੰਨੀ ਮੰਗ ਹੈਗੀ ਹੈ ਉਹਦਾ ਵੀ ਸਟੇਟਸ ਅਪਡੇਟ ਹੋ ਜਾਏਗਾ। ਤੇ ਇੰਨਾ ਮੈਂ ਪ੍ਰੋਜੈਕਟ ਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਸੀ। ਉਸ ਤੋਂ ਬਾਅਦ ਮੈਂ ਤੁਹਾਨੂੰ ਅਹ, ਤੁਹਾਡੇ ਜਿਹੜੇ ਵੀ ਸਵਾਲ ਨੇ, ਤੁਹਾਡੀ ਜਿਹੜੀ ਵੀ ਸ਼ੰਕਾ ਹੈ ਜਾਂ ਤੁਹਾਡੇ ਜਿਹੜੇ ਵੀ ਸੁਝਾਅ ਹੈਗੇ ਆ, ਉਹ ਤੁਸੀਂ ਪਲੀਜ਼ ਮਾਈਕ ਲੈ ਕੇ ਆਪਣਾ ਪਹਿਲਾਂ ਨਾਮ ਬੋਲਣਾ ਹੈ, ਪਿੰਡ ਦਾ ਨਾਮ ਬੋਲਣਾ ਹੈ ਔਰ ਆਪਣੇ ਜਿਹੜੇ ਕੁਐਸਚਨਸ ਨੇ ਉਹ ਪਲੀਜ਼ ਤੁਸੀਂ ਰਾਈਜ਼ ਕਰ।
ਉਹ ਜ਼ਿਲ੍ਹੇ ਵੱਲੋਂ ਆਏ ਅਧਿਕਾਰੀ ਸਾਹਿਬਾਨ, ਮੇਰਾ ਨਾਮ ਡਾਕਟਰ ਪਰਮਿੰਦਰ ਸ਼ਰਮਾ ਹੈ। ਮੈਂ ਪੂਰਵ ਚ ਫਾਰਮਰ ਚੇਅਰਮੈਨ ਪਲਾਨਿੰਗ ਬੋਰਡ ਔਰ ਬੀਜੇਪੀ ਦਾ ਅਨੰਦਪੁਰ ਵਿਧਾਨ ਸਭਾ ਤੋਂ ਹਲਕਾ ਇੰਚਾਰਜ। ਇਹ ਇਲਾਕਾ ਉਹ ਇਲਾਕਾ ਹੈ ਜੋ ਦੁੱਧ ਨੂੰ ਜਲਿਆ ਹੋਇਆ ਵੀ, ਦੁੱਧ ਦਾ ਜਲਿਆ ਹੋਇਆ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਕੇ ਪੀਂਦਾ ਹੈ। ਤੁਸੀਂ ਸਕੀਮਾਂ ਤਾਂ ਬਹੁਤ ਵਧੀਆ ਦੱਸੀਆਂ, ਪਰ ਲੇਕਿਨ ਪੋਲੀਟੀਕਲ ਪ੍ਰੈਸ਼ਰ ਐਡਾ ਜ਼ਿਆਦਾ ਹੁੰਦਾ ਹੈ, ਉਹਦੀ ਗਾਰੰਟੀ ਕੌਣ ਬੰਦਾ ਲਏਗਾ ਕਿ ਇਸ ਇਲਾਕੇ ਦੇ ਨਾਲ ਧੱਕਾ ਫੇਰ ਨਹੀਂ ਹੋਏਗਾ? ਮੈਂ ਮਹਿਸੂਸ ਕਰਦਾ ਕਿ ਘੱਟੋ ਘੱਟ ਦਸ ਸਾਲ ਇਸ ਇਲਾਕੇ 'ਚ ਕੋਈ ਮਾਈਨਿੰਗ ਨਾ ਹੋਵੇ, ਕੋਈ ਹੋਰ ਥਾਂ ਲੱਭ ਲਓ, ਸਾਡੇ ਇਲਾਕੇ ਤੇ ਰਹਿਮ ਕਰੋ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਲਿਆ ਕੇ ਸਾਡੇ ਤਾਂ ਪਾਣੀਆਂ ਦੇ ਬੋਰ ਸੁੱਕ ਗਏ, ਨਲਕਿਆਂ 'ਚ ਪਾਣੀ ਨਹੀਂ ਹੈ। ਕਿੱਥੇ ਅਸੀਂ ਕੇਂਦਰ ਸਰਕਾਰ ਹਰ ਘਰ ਜਲ ਹਰ ਘਰ ਨਲ ਇਹ ਕੋਸ਼ਿਸ਼ ਕਰ ਰਹੇ ਹਾਂ ਔਰ ਸਾਡੇ ਨਲਕੇ ਪਹਿਲਾਂ ਲੱਗੇ ਹੋਏ ਵੀ ਸੁੱਕ ਰਹੇ। ਸੋ ਮੇਰੀ ਇਹ ਬੇਨਤੀ ਹੈ ਕਿ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਹੈ ਉਹ ਸਾਨੂੰ ਇਲਾਕੇ ਦੇ ਵਿੱਚ ਮਨਜ਼ੂਰ ਨਹੀਂ, ਤੁਸੀਂ ਹੋਰ ਸਾਈਟ ਕੋਈ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਅਮਨਦੀਪ, ਪਿੰਡ ਸਰਪੰਚ ਭਲਾਣ। ਮੈਂ ਮੈਡਮ ਸਾਹਿਬ, ਸਾਡੇ ਪਿੰਡ ਵੀਹ ਸੌ ਇੱਕੀ ਵਿੱਚ ਮਾਈਨਿੰਗ ਹੋਈ ਨਵੰਬਰ ਮਹੀਨੇ। ਇਲਾਕਾ ਨਿਵਾਸੀਆਂ ਨੇ ਬਹੁਤ ਧਰਨਾ ਦਿੱਤਾ, ਕਿਉਂਕਿ ਸਾਡੀ ਸਾਰੀ ਕਮੇਟੀ ਕਦੇ ropar ਜਾਂਦੀ ਰਹੀ, ਪਰ ਮਾਈਨਿੰਗ ਪਿੰਡ ਭਲਾਣ 'ਚ ਸਾਨੂੰ ਸਿਰਫ ਇਹੀ ਕਹਿੰਦੇ ਵੀ ਇੱਕ ਦਿਨ ਲੱਗਣਾ, ਦੋ ਦਿਨ, ਚਾਰ ਫੁੱਟ ਚੱਲਣੀ, ਜਦ ਕਿ ਚਾਲੀ ਫੁੱਟ ਮਾਈਨਿੰਗ ਚੱਲੀ ਸਾਡੇ ਪਿੰਡ ਭਲਾਣ 'ਚ ਡੀਸਿਲਟਿੰਗ ਦੇ ਨਾਂ ਤੇ। ਚਾਲੀ ਫੁੱਟ ਹੁਣ ਵੀ ਦੇ ਸਕਦੇ, ਚਾਲੀ ਫੁੱਟ ਪਟਾਈ ਹੋਈ, ਤੇ ਉਹਦੇ ਬਾਵਜੂਦ ਸਾਡੇ ਪਿੰਡ ਜ਼ਿਆਦਾ ਜ਼ਮੀਨ ਸੈਕਸ਼ਨ ਚਾਰ ਤੇ ਸੈਂਟਰ ਗਵਰਨਮੈਂਟ ਦੀ ਹੈ। ਮੇਰੇ ਵੱਲੋਂ ਲਿਖਤੀ ਕੰਪਲੇਂਟ ਪਹਿਲੇ ਮਹੀਨੇ ਐਸਡੀਐਮ ਸਾਹਿਬ nangal ਵੀ ਦਿੱਤੀ ਗਈ। ਮੈਂ ਅੱਜ ਵੀ ਕੰਪਲੇਂਟ ਲਿਆਇਆ ਲਿਖਤੀ, ਪਰ ਸਾਡਾ ਰਾਤ ਨੂੰ ਮਾਈਨਿੰਗ ਰੋਜ਼ ਡੇਲੀ ਹੁੰਦੀ। ਪਹਿਲਾਂ ਤਾਂ ਪ੍ਰਸ਼ਾਸਨ ਕਿਸੇ ਟਾਈਮ ਰਸਤਾ ਪੱਟ ਦਿੰਦੇ, ਉਹਨੇ ਦਿਨ ਮਾਈਨਿੰਗ ਬੰਦ ਰਹਿੰਦੀ, ਪਰ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਫਿਰ ਰਸਤਾ ਚਾਲੂ ਹੋ ਜਾਂਦਾ। ਜਿੰਨਾ ਚਿਰ ਪ੍ਰਸ਼ਾਸਨ ਆਪੇ ਕਹਿੰਦੇ ਰਸਤਾ ਬੰਦ ਹੋ ਗਿਆ, ਜਦ ਪੱਟਿਆ ਹੋਇਆ ਰਸਤਾ ਕਿ ਪ੍ਰਸ਼ਾਸਨ ਨਾਲ ਕੋਈ, ਜਿੱਦਾਂ ਕਹਿੰਦੇ ਨਾ ਭਗਵਾਨ ਲਕਸ਼ਮਣ ਜੀ ਨੇ ਲਕੀਰ ਮਾਰਤੀ ਸੀਤਾ ਲਈ, ਉਹ ਉਹਨਾਂ ਚਿਰ ਕੋਈ ਅੰਦਰ ਪ੍ਰਵੇਸ਼ ਨਹੀਂ ਕਰਦਾ। ਇੱਥੇ ਹੁਣ ਜੇ ਚੱਲ ਪ੍ਰਸ਼ਾਸਨ ਨੇ ਕੋਈ ਰਸਤਾ ਪੱਟਦਾ, ਮੁੜ ਤੋਂ ਫਿਰ ਉਹ ਰਸਤਾ ਪ੍ਰਸ਼ਾਸਨ ਦੇ ਕਹਿਣ ਤੇ ਬਣ ਜਾਂਦਾ। ਜੇ ਉਹ ਰਸਤਾ ਪੱਟਿਆ ਵੀ ਬੰਦ ਰਵੇ ਤਾਂ ਮਾਈਨਿੰਗ ਨਾ ਹੀ ਹੋਵੇ। ਸਾਡੀ ਤਾਂ ਬਸ ਇਲਾਕੇ ਨਿਵਾਸੀ ਦੀ ਇਹੀ ਇੱਕ ਮੰਗ ਹੈ ਕਿ ਮਾਈਨਿੰਗ ਬਿਲਕੁਲ ਨਹੀਂ ਚਾਹੁੰਦੇ, ਸਿਰਫ ਮਾਈਨਿੰਗ ਨਾਂ ਤੇ ਭਰੋਸਾ ਦਿੱਤਾ ਜਾਂਦਾ। ਅਸੀਂ ਇਹ ਮਾਈਨਿੰਗ ਬਿਲਕੁਲ ਇਲਾਕੇ ਵਿੱਚ ਨਹੀਂ ਚਾਹੁੰਦੇ।
ਮੈਂ Mukesh Nadda, district general secretary B J P ਜੀ, ਤੇ ਪੇਸ਼ੇ ਤੋਂ ਮੈਂ ਆੜ੍ਹਤੀ ਹਾਂ ਜੀ।
ਸਾਡੀ ਜਿਹੜੀ ਅਨਾਜ ਮੰਡੀ ਹੈ, ਜਿੱਥੇ ਮੈਂ ਕੰਮ ਕਰਦਾ, ਉਹ ਅਗੰਮਪੁਰ ਬਿਲਕੁਲ ਤੁਹਾਡੇ ਸਵਾਂ ਦੇ ਦਰਿਆ ਦੇ ਕੰਢੇ ਹੈਗੀ। ਹੁਣੇ ਮੈਡਮ ਨੇ ਦੱਸਿਆ ਕਿ ਜਿੱਥੇ ਮਾਈਨਿੰਗ ਹੋਣੀ ਉਹ ਸੱਤ ਫੁੱਟ ਤੋਂ ਡੂੰਘੀ ਨਹੀਂ ਹੋਏਗੀ, ਜਿੱਥੇ ਮਾਈਨਿੰਗ ਹੋਣੀ ਉਹ ਪੰਤਾਲੀ ਡਿਗਰੀ ਤੇ ਹੋਏਗੀ, ਜਿੱਥੇ ਮਾਈਨਿੰਗ ਹੋਣੀ ਉੱਥੇ ਬੂਟੇ ਲੱਗੇ ਜਾਣਗੇ, ਲਾਏ ਜਾਣਗੇ, ਜਿੱਥੇ ਮਾਈਨਿੰਗ ਹੋਣੀ ਉੱਥੇ ਦਸ ਕਿਲੋਮੀਟਰ ਦੇ ਬਾਅਦ ਸਪੀਡ ਨਹੀਂ ਹੋਣੀ, ਜਿੱਥੇ ਮਾਈਨਿੰਗ ਹੋਣੀ ਉੱਥੇ ਓਵਰਲੋਡ ਨਹੀਂ ਚੱਲੇਗਾ। ਕਿਆ ਇਹਨਾਂ ਚੀਜ਼ਾਂ ਚੋਂ ਅੱਜ ਦੀ ਡੇਟ 'ਚ ਕੋਈ ਚੀਜ਼ ਫਾਲੋ ਹੋ ਰਹੀ ਹੈ? ਕਿਤੇ ਦਸ ਕਿਲੋਮੀਟਰ ਤੁਸੀਂ ਦੱਸਿਓ ਮੈਨੂੰ, ਕੋਈ ਟਿੱਪਰ ਦਸ ਕਿਲੋਮੀਟਰ ਦੀ ਸਪੀਡ ਨਾਲ ਚੱਲ ਰਿਹਾ ਰੋਡ ਤੇ? ਕਿਤੇ ਤੁਸੀਂ ਬੂਟੇ ਲਾਏ ਹੈ? ਕਿਆ ਓਵਰਲੋਡ ਟਿੱਪਰ ਨਹੀਂ ਜਾਂਦੇਗੇ? ਔਰ ਜਿਹੜੀ ਗੱਲ ਤੁਸੀਂ ਇੱਕ ਗੱਲ ਹੋਰ ਕਹੀ ਕਿ ਰਾਤ ਦੇ ਟਾਈਮ ਜਿਹੜੀ ਆ ਉਹ ਮਾਈਨਿੰਗ ਨਹੀਂ ਹੋਏਗੀ। ਸਾਡਾ ਆੜ੍ਹਤ ਦਾ ਕੰਮ ਹੈ, ਸਾਨੂੰ ਦੇਰ ਰਾਤ ਉੱਥੇ ਸੀਜ਼ਨ ਦੇ ਵਿੱਚ ਬੈਠਣਾ ਪੈਂਦਾ ਗਾ। ਮੈਂ ਕਹਿੰਦਾ ਜਿਸ ਤਰ੍ਹਾਂ ਬਰਸਾਤ ਦੇ ਵਿੱਚ ਡੱਡੂ ਜਾਂ ਉਹ ਉੱਠਦੇ ਨਾ ਬਰਸਾਤ ਦੇ ਵਿੱਚ, ਰਾਤ ਦੇ ਵਿੱਚ ਐਦਾਂ ਮਾਈਨਿੰਗ ਵਾਲੇ ਆਉਂਦੇ ਨਾ ਦਸ ਕੁ ਵਜੇ ਤੋਂ ਬਾਅਦ, ਦਸ ਕੁ ਵਜੇ ਤੋਂ ਬਾਅਦ ਮਾਈਨਿੰਗ ਸ਼ੁਰੂ ਹੋ ਜਾਂਦੀ ਜੀ, ਔਰ ਸਵੇਰੇ ਚਾਰ ਵਜੇ ਮੈਡਮ ਸਾਰਾ ਹੀ ਐਨ ਹੋ ਜਾਂਦਾ ਵੀ ਰਾਤ ਭਰ ਇੱਥੇ ਹੋਏ ਕੁਝ ਨਹੀਂ ਹੈਗਾ। ਦਸ ਵਜੇ ਤੋਂ ਲੈ ਕੇ ਦਸ ਸਾਢੇ ਦਸ ਮਾਈਨਿੰਗ ਸ਼ੁਰੂ ਹੋਣੀ, ਰਾਤ ਦੇ ਚਾਰ, ਸਵੇਰ ਦੇ ਚਾਰ ਵਜੇ ਜਾਂ ਪੰਜ ਵਜੇ ਮਾਈਨਿੰਗ ਬੰਦ ਹੋ ਜਾਣੀ ਜੀ। ਪ੍ਰਸ਼ਾਸਨ ਕਾਨੂੰਨ ਬਣਾਉਂਦਾ, ਬੜੇ ਅੱਛੇ ਕਾਨੂੰਨ ਬਣਾਉਂਦਾ, ਕਹਿੰਦੇ ਆ ਕਿ ਮਾਈਨਿੰਗ ਬੰਦ ਹੋਣੀ ਚਾਹੀਦੀ, ਪਰ ਮੈਡਮ ਜੇ ਪ੍ਰਸ਼ਾਸਨ ਚਾਹੇ ਦਿਲੋਂ ਤਾਂ ਮਾਈਨਿੰਗ ਵਾਕਈ ਬੰਦ ਹੋ ਸਕਦੀ ਹੈ, ਪਰ ਮਾਫ ਕਰਨਾ, ਪ੍ਰਸ਼ਾਸਨ ਦੀ ਨੀਅਤ ਸਾਫ਼ ਨਹੀਂ ਹੈ ਮਾਈਨਿੰਗ ਬੰਦ ਕਰਾਉਣ ਦੇ ਵਿੱਚ, ਕਿਉਂਕਿ ਇੱਥੇ ਐਸਐਸਪੀ ਐਲ ਕੇ ਯਾਦਵ ਰਹੇ ਮੈਡਮ ਅੱਜ ਤੇ ਦਸ ਬਾਰਾਂ ਸਾਲ ਪਹਿਲਾਂ, ਉਹਨਾਂ ਨੇ ਨਸ਼ੇ ਬੰਦ ਕਰਾਏ ਸੀਗੇ ਤਾਂ ਜਿੰਨੇ ਨਸ਼ੇ ਦੇ ਸਮਗਲਰ ਸੀਗੇ ਥਰ-ਥਰ ਕੰਬਦੇ ਸੀਗੇ। ਇਹ ਕਹਿੰਦੇ ਸੀਗੇ ਸਾਨੂੰ ਛੁਪਣੇ ਨੂੰ ਜਗ੍ਹਾ ਦੇ ਦਿਓ। ਨਸ਼ਾ ਮਤਲਬ ਜਿਹੜਾ ਵੇਚਣ ਵਾਲਾ ਤਾਂ ਦੂਰ, ਕਰਨ ਵਾਲੇ ਵੀ ਨਸ਼ਾ ਛੱਡ ਗਏ ਸੀਗੇ। ਉਹ ਇਹੋ ਜਿਹੇ ਪ੍ਰਸ਼ਾਸਨ ਜਿਹੜਾ ਹੈ। ਲੇਕਿਨ ਇੱਥੇ ਪਤਾ ਕਿਆ ਹੁੰਦਾ ਮੈਡਮ, ਜਿਸ ਦਿਨ ਪ੍ਰਸ਼ਾਸਨ ਦੀ ਰੇਡ ਪੈਣੀ ਹੁੰਦੀ ਤਾਂ ਪਹਿਲਾਂ ਸੂਚਨਾ ਆ ਜਾਂਦੀ ਗੀ ਕਿ ਅੱਜ ਪ੍ਰਸ਼ਾਸਨ ਦੀ ਰੇਡ ਪੈਣੀ ਹੈਗੀ, ਅੱਜ ਮਾਈਨਿੰਗ ਨਾ ਕਰਿਓ, ਜਾਂ ਰਾਤ ਨੂੰ ਬਾਰਾਂ ਵਜੇ ਆਣਾ ਤਾਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਸਮਾਨ ਸੰਭਾਲ ਲਿਓ। ਇਹ ਤੁਹਾਡੇ ਪ੍ਰਸ਼ਾਸਨ ਦੇ ਬੰਦੇ ਜਿਹੜੇ ਆ ਉਹਦੇ ਵਿੱਚ ਰਲੇ ਹੁੰਦੇ ਹੈਗੇ, ਇਸ ਕਰਕੇ ਜਿਹੜਾ ਹੈਗਾ ਮਾਈਨਿੰਗ ਹੁੰਦੀ ਹੈਗੀ। ਕੋਈ ਵੀ ਜਿੰਨੇ ਮੈਡਮ ਨੇ ਹੁਣ ਪਹਿਲਾਂ ਬੋਲੇ ਜੀ, ਜਿੰਨੀਆਂ ਚੀਜ਼ਾਂ ਮੈਂ ਤੁਹਾਨੂੰ ਸਾਰੀਆਂ ਗਿਣ ਕੇ ਸੁਣਾਤੀ ਕਿ ਉਹਨਾਂ ਚੋਂ ਇੱਕ ਵੀ ਤੁਹਾਡਾ ਨਿਯਮ ਫਾਲੋ ਹੁੰਦਾ ਤਾਂ ਮੈਨੂੰ ਇੱਥੇ ਲੋਕਾਂ ਦੀ ਕਚਹਿਰੀ 'ਚ ਝੂਠਾ ਕਰ ਦਿਓ। ਸੋ ਮੈਡਮ ਮੈਂ ਤਾਂ ਇੱਕੋ ਹੀ ਗੱਲ ਤੁਹਾਡੀ ਬੇਨਤੀ ਕਰਨੀ, ਟਿੱਕਾ ਸਾਹਿਬ ਨੇ ਬਹੁਤ ਲੰਬਾ ਚੌੜਾ ਤੁਹਾਨੂੰ ਦੱਸ ਦਿੱਤਾਗਾ ਕਿ ਇਹ ਸਾਡਾ ਹਲਕਾ ਪਹਿਲਾਂ ਹੀ ਬਰਬਾਦ ਹੋ ਚੁੱਕਿਆ, ਪਾਣੀ ਦੀ ਬਹੁਤ ਕਿੱਲਤ ਹੋਊਗੀ। ਜਿਹੜਾ ਸਾਡਾ ਇੱਥੇ ਬੋਰ ਦਸ ਫੁੱਟ ਬਾਰਾਂ ਫੁੱਟ ਤੇ ਬੋਰ ਹੋ ਜਾਂਦਾ ਸੀਗਾ, ਉਹ ਅੱਜ ਇੱਥੇ ਪਾਣੀ ਦੀ ਬਹੁਤ ਦਿੱਕਤ ਹੋ ਗਈ। ਖੂਹ ਜਿਹੜੇ ਆ ਉਹ ਸੌ ਸੌ ਫੁੱਟ ਡੂੰਘੇ ਹੋ ਗਏ ਤੇ ਪਾਣੀ ਨਹੀਂ ਰਿਹਾ। ਅੱਗੇ ਜਿਹੜਾ ਸਾਡੀਆਂ ਜ਼ਮੀਨਾਂ ਗੀਆਂ ਇਹ ਜਿਹੜੀਆਂ ਹੈਗੀਆਂ ਖੁਸ਼ਕ ਹੋ ਜਾਣੀਆਂ, ਚੰਗਰ ਬਣ ਜਾਣਾ ਇਹਨਾਂ ਦਾ, ਇੱਥੇ ਕੋਈ ਫਸਲ ਨਹੀਂ ਹੋਣੀ। ਸੋ ਇਸ ਕਰਕੇ ਕਿਰਪਾ ਕਰਕੇ ਇਹ ਜਿਹੜੀ ਮਾਈਨਿੰਗ ਦੀ ਇਜਾਜ਼ਤ ਇਸ ਏਰੀਏ ਦੇ ਵਿੱਚ ਨਾ ਦਿੱਤੀ ਜਾਵੇ, ਇੰਨੀ ਕੁ ਬੇਨਤੀ ਕਰਦਾ ਹੋਇਆ ਧੰਨਵਾਦ, ਜੈ ਹਿੰਦ।
ਆਏ ਹੋਏ ਸਾਰੇ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ।
ਮੇਰਾ ਤਾਂ ਸਿਰਫ ਇੱਕੋ ਸਵਾਲ ਹੈ ਜੀ ਵੀ ਅਸੀਂ ਬਹੁਤ ਜ਼ੋਰ ਲਾ ਦੇ ਇਸ ਗੱਲ ਪ੍ਰਤੀ, ਸਾਡਾ ਜਿਹੜਾ ਪੁਲ ਜਾਂਦਾ ਲੱਗਿਆ, ਸਾਡੇ ਇਲਾਕੇ ਦਾ ਬਹੁਤ ਬੁਰਾ ਹਾਲ ਹੋ ਗਿਆ। ਉਹ ਜਿਹਦੀ ਅਸੀਂ ਬਹੁਤ ਦੇਰ ਪਹਿਲਾਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ ਵੀ ਪੁਲ ਜਿਹੜਾ ਥੋੜੇ ਦਿਨਾਂ 'ਚ ਜਾਣ ਵਾਲਾ ਉਹ ਚਲੇ ਗਿਆ, ਰਹਿੰਦੀ ਜਿਹੜੀ ਹੈ ਰਹਿੰਦਾ ਉਹਦੇ ਵਾਸਤੇ ਇੱਕ ਪਲੀਜ਼ ਸਾਨੂੰ ਖਿਮਾ ਕੀਤਾ ਜਾਵੇ। ਪਹਿਲੀ ਗੱਲ ਇਹ ਮੈਡਮ ਜੀ ਨੇ ਇਹ ਨਹੀਂ ਦੱਸਿਆ ਵੀ ਕਿੰਨਾ ਕੁ ਚੌੜਾ ਹੋਰ ਕਰਨਾ ਹੈ, ਇਹ ਡੂੰਘਾ ਤਾਂ ਹੈ ਜਿਹੜਾ ਨਾਨਕਰਾ ਦੀ ਇਹ ਗੱਲ ਕਰ ਰਹੇ ਨੇ, ਗਾਹਾਂ ਅਸੀਂ ਨਹੀਂ ਜਾਂਦੇ ਤੇ ਨਾਨਕਰਾ ਜਿੰਨਾ ਡੂੰਘਾ ਹੀ ਤੇ ਹੋਰ ਕਿੰਨਾ ਡੂੰਘਾ ਹੋਣਾ, ਕਿੰਨਾ ਕੁ ਚੌੜਾ ਹੋਰ ਹੋਣਾ, ਕਿਲੋਮੀਟਰ ਦੇ ਉੱਪਰ ਤਾਂ ਹੈ ਹੀ ਇਹ। ਇੱਥੇ ਦੀ ਗੱਲ ਬਾਕੀ ਅਸੀਂ ਛੱਡ ਲੈਣੇ, ਬਾਅਦ ਚ ਦੇਖ ਲਾਂਗੇ। ਬਾਕੀ ਜੇ ਕੋਈ ਟੈਕਨੀਕਲ ਗੱਲ ਆ ਉਹ ਸਾਡੇ ਟਿੱਕਾ ਸਾਹਿਬ ਉਹ ਸਾਨੂੰ ਸਮਝਾ ਦੇਣਗੇ ਜਾਂ ਸਾਨੂੰ ਵੀ ਤਕਰੀਬਨ ਉਹੀ ਸਮਝਾ ਦੇ। ਤਾਂ ਮਿਹਰਬਾਨੀ ਕਰਕੇ ਸਾਡੇ ਪਰ ਤਰਸ ਦੀ ਨਿਗਾਹ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ, ਹੋਰ ਤਾਂ ਅਸੀਂ ਕੀ ਕਹਿ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ, ਅੱਜ ਦੀ ਇਸ ਪਬਲਿਕ ਹੀਅਰਿੰਗ ਤੇ ਪਹੁੰਚੇ ਸਾਰੇ ਹੀ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਅਹ ਮੈਂ ਐਕਸੀਅਨ ਮਾਈਨਿੰਗ ropar ਤੇ ਟਿੱਕਾ ਜੀ ਵੱਲੋਂ ਜੋ ਗੱਲਾਂ ਕਹੀਆਂ ਗਈਆਂ, ਸਾਡੀ ਅਕਸਰ ਡੇਲੀ ਬੇਸਿਸ ਤੇ ਗੱਲ ਹੁੰਦੀ ਹੈ, ਉਹਨਾਂ ਨੂੰ ਮੈਂ ਕਦੇ ਵੀ ਇਗਨੋਰ ਨਾ ਕਰਾਂਗਾ, ਕਿਉਂਕਿ ਜਿਹੜੀਆਂ ਚੀਜ਼ਾਂ ਔਨ ਰਿਕਾਰਡ ਨੇ ਉਹਨੂੰ ਨਾ ਮੈਂ ਅੱਜ ਇੱਥੇ ਤੁਹਾਨੂੰ ਝੂਠਾ ਦਿਲਾਸਾ ਦੇ ਕੇ ਅਸੀਂ ਪਿੱਛੇ ਹਟ ਸਕਦੇ ਹਾਂ। ਪਰ ਸ- ਅਹ ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਕੰਮ ਹੋਵੇ ਰੂਲਸ ਐਂਡ ਰੈਗੂਲੇਸ਼ਨ ਹੋਵੇ। ਡੀਐਸਆਰ ਬਣਿਆ ਹੈਗਾ, ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਹੈਗੀਆਂ ਨੇ ਉਹ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ, ਅਸੀਂ ਲੱਗੇ ਹੋਏ ਹਾਂ ਉਹਦੇ ਉੱਪਰ ਵੀ। ਤੇ ਜਿਹੜੀਆਂ ਨਵੀਆਂ ਸਾਈਟਾਂ ਵੀ ਪਵਾਉਣੀਆਂ ਨੇ ਉਹ ਅਸੀਂ ਐਜ਼ ਪਰ ਰੂਲਸ ਹੀ, ਮਤਲਬ ਉਹਨਾਂ ਦੇ ਦੇਖੋ ਛੇ ਮਹੀਨੇ ਪਹਿਲਾਂ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ ਸਾਈਟਾਂ, ਟਿੱਕਾ ਜੀ ਨੂੰ ਪਤਾ ਸਾਈਟ ਵਿਜ਼ਿਟਾਂ ਵੀ ਹੋ ਗਈਆਂ, ਪਰ ਅਸੀਂ ਕਿਉਂ ਨਹੀਂ ਡੀਐਸਆਰ ਚ ਪਵਾਈਆਂ ਹਜੇ ਤੱਕ ਕਿ ਜੋ ਵੀ ਉਹਨਾਂ ਦਾ public hearing and all the process ਆ ਉਹ ਇਸ ਵਾਰ ਅਸੀਂ ਪਹਿਲਾਂ ਹੀ ਕਰਨਾ, ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਆਊਟ ਆਫ ਵੇ ਜਾ ਕੇ ਕੋਈ ਵੀ ਚੀਜ਼ ਨਹੀਂ ਕਰਨੀ ਹੈਗੀ। ਤੇ ਮੈਂ ਤਾਂ ਇਹੀ ਭਰੋਸਾ ਦਿਵਾਉਂਗਾ ਕਿ ਹਜੇ ਕੋਈ ਵੀ ਮਾਈਨਿੰਗ ਸਾਈਟ ਜੇ ਸ਼ੁਰੂ ਹੋਊਗੀ ਤਾਂ ਅਸੀਂ ਇਹ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਵੀ ਤੇ ਤੁਹਾਨੂੰ ਭਰੋਸਾ ਵੀ ਦਿੰਦੇ ਆ ਕਿ ਉਹਨੂੰ ਜੋ ਰੂਲਸ ਹੋਣਗੇ ਉਹ ਫੋਲੋ ਕੀਤੇ ਜਾਣਗੇ। ਦੇਖੋ, ਪਹਿਲਾਂ ਜੋ ਇਲੀਗਲ ਮਾਈਨਿੰਗ ਹੋਈ ਹੈ ਉਹਨੂੰ ਅੱਜ ਦੇ ਬੰਦੇ ਅਸੀਂ ਕ੍ਰੈਡਿਟ ਨਹੀਂ ਲੈ ਸਕਦੇ ਉਸ ਚੀਜ਼ ਦਾ ਨਾ, ਕਿਉਂਕਿ ਉਹਦਾ ਰੀਜ਼ਨ ਇਹੀ ਹੈ ਕਿ ਜਦੋਂ ਇਲੀਗਲ ਹੁੰਦੀ ਹੈ ਰੂਲਸ ਐਂਡ ਰੈਗੂਲੇਸ਼ਨ ਉੱਥੇ ਨਹੀਂ ਦੇਖੇ ਜਾਂਦੇ। ਤੇ ਜੇ ਮੈਂ ਪਿਛਲੇ ਸੱਤ ਮਹੀਨੇ ਦੀ ਗੱਲ ਕਰਾਂ ਤਾਂ ਲਗਭਗ ਸੱਤਰ ਪਰਚੇ ਅਸੀਂ ਕਰਵਾਏ ਗਏ ਨੇ। ਕਨਵਿਕਸ਼ਨ ਰੇਟ ਦੀ ਜਿਹੜੀ ਗੱਲ ਹੈ ਉਹ ਤੁਹਾਨੂੰ ਪਤਾ ਹੈ, ਪਿੱਛੇ ਜੇ ਜਿਹੜੀਆਂ ਵੱਡੇ ਮਗਰਮੱਛ ਸੀਗੇ ਆਪਣੇ ਏਰੀਆ ਦੇ ਉਹ ਜੇਲ੍ਹ 'ਚ ਬੈਠੇ, ਤੁਹਾਨੂੰ ਇਹ ਚੀਜ਼ ਪਤਾ ਹੈਗਾ ਇਹ ਚੀਜ਼ ਦਾ, ਆਪਾਂ ਇਹ ਚੀਜ਼ ਤੋਂ ਭੱਜ ਨਹੀਂ ਸਕਦੇ। ਇਹ ਨਹੀਂ ਕਿ ਪਰਚਾ ਹੋ ਗਿਆ ਜੀ ਕੈਂਸਲ ਹੋ ਗਿਆ ਛੇ ਮਹੀਨੇ, ਉਹ ਨਹੀਂ ਹੋ ਰਿਹਾ। ਅਹ ਪਿਛਲੇ ਛੇ ਮਹੀਨੇ ਦੀ ਜੇ ਮੈਂ ਗੱਲ ਕਰਾਂ ਤੇ ਸੌ ਤੋਂ ਵੱਧ ਚਲਾਨ ਕੀਤੇ ਗਏ ਨੇ।
ਸਾਡੀਆਂ ਟੀਮਾਂ ਦੇਖੋ ਰਾਤ ਨੂੰ ਵੀ ਹੁੰਦੀਆਂ ਨੇ, ਟਿੱਕਾ ਜੀ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਪਤਾ ਹੈਗਾ ਕਿ ਆਪਣੇ ਹੀ ਜੋ ਇਲੀਗਲ ਮਾਈਨਿੰਗ ਕਰਦੇ ਨੇ ਬੰਦੇ, ਉਹਨਾਂ ਨੇ ਹੀ ਬੰਦੇ ਬਿਠਾਏ ਹੋਏ ਨੇ, ਚੌਂਕਾਂ 'ਚ ਬਿਠਾਏ ਹੋਏ ਨੇ। ਇਹ ਗੱਲ ਤੋਂ ਕੋਈ ਵੀ ਮਨਾਹੀ ਨਹੀਂ ਕਰ ਸਕਦਾ। ਜਿਵੇਂ ਹੀ ਸਾਡੀ ਟੀਮ ਨਿਕਲਦੀ ਹੈ, ਘਰੋਂ ਨਿਕਲਦੀ ਹੈ, ਚੌਂਕ ਤੋਂ ਮੁੜਦੀ ਹੈ ਜਾਂ ਜ਼ੋਨ 'ਚ ਵੜਦੀ ਹੈ, ਤਾਂ ਉਹਨਾਂ ਨੂੰ ਇਨਫੋਰਮੇਸ਼ਨ ਪਹਿਲਾਂ ਆ ਜਾਂਦੀ। ਇਹ ਚੀਜ਼ 'ਚ ਸਾਰਿਆਂ ਨੂੰ ਪਤਾ ਹੈਗਾ, ਬਟ ਸਾਡੀ ਕੋਸ਼ਿਸ਼ ਹੈ ਜੋ ਵੀ ਕੰਮ ਚੱਲੇਗਾ, ਦੇਖੋ ਸਾਈਟ ਹੈ, public hearing as per rules ਅਸੀਂ ਕਰਵਾਈ ਹੈ, ਜੋ ਤੁਹਾਡੇ ਪੁਆਇੰਟਸ ਨੇ ਉਹ ਨੋਟ ਡਾਊਨ ਕੀਤੇ ਹੈ, ਸਾਰੀ ਰਿਕਾਰਡਿੰਗ ਹੈਗੀ ਆ। ਇਹ ਹੋਣ ਤੋਂ ਬਾਅਦ ਹੀ ਕੰਮ ਸ਼ੁਰੂ ਹੋਏਗਾ, ਜੇ ਲੋਕਾਂ ਲੋਕ ਵੀ ਚਾਹਣਗੇ ਤੇ ਐਜ਼ ਪਰ ਰੂਲਸ ਜੇ ਕੰਮ ਹੋਣ ਵਾਲਾ ਹੋਊਗਾ ਤਾਂ ਹੀ ਕਰਾਂ। ਧੰਨਵਾਦ।
ਜੀ ਮੈਮ, ਤੁਸੀਂ ਅੱਜ ਇੱਥੇ ਪੁੱਜੇ ਹੋ ਜੀ।
ਹਾਂਜੀ, ਅੱਜ ਇੱਥੇ ਪਬਲਿਕ ਹੀਅਰਿੰਗ ਰੱਖੀ ਹੋਈ ਸੀਗੀ ਇੱਕ river bed mining site the, but according to the people's opinion, ਤੁਸੀਂ ਇੱਥੇ ਹੋਈ ਹੋ, ਤੁਸੀਂ ਸਾਰਾ ਦੇਖ ਲਿਆ। ਜੋ ਵੀ ਇੱਥੇ ਲੋਕਾਂ ਦੇ ਵਿਚਾਰ ਨੇ, ਉਹ ਐਜ਼ it is ਜਿਹੜੇ ਨੇ, they will be sent to the higher authorities. ਜੋ ਲੋਕਾਂ ਦੀ ਓਪੀਨੀਅਨ ਹੈ, ਉਹ ਵੀ ਹੋਊਗੀ ਤੇ whatever the people wish, it will be done according to that.
Ma'am, ਜਿਹੜੇ ਡੀਐਸਆਰ ਤੇ ਡਿਸਕ੍ਰਿਪੈਂਸੀਜ਼ ਦੱਸ ਰਹੇ ਟਿੱਕਾ ਸਾਹਿਬ, ਉਹ ਤੁਹਾਨੂੰ ਕਿਵੇਂ ਲੈ ਲਓ ਕਿ ਉਹ?
ਜਿਹੜੇ ਕੁਝ ਇੱਕ ਦੋ ਇਸ਼ੂਜ਼ ਨੇ ਜਿਹੜੇ ਉਹਨਾਂ ਨੇ ਵੀ he has brought to the notice, even X E N Mining was noting them down. ਜੋ ਵੀ ਕੋਈ ਡਿਸਕ੍ਰਿਪੈਂਸੀਜ਼ ਨੇ, they will be sorted out.